ਅੰਗਰੇਜ਼ਿਆਂ ਨੇ ਅਸੀਂ ਰਾਜ ਆਪਣੇ ਤੇ ਘੜ ਤੋਂ ਘੜ ਜਾਣੀ ਬਹੁਤ ਘਿਰਦੀ ਗੱਲ ਆ ਇਹ ਬੰਦਾ 1980 90 ਸਾਲ ਤਾਂ ਹੋ ਗਏ 100 ਹੀ ਹੋ ਗਿਆ ਯਾਰ 100 ਤੋਂ ਉੱਤੇ ਪਮਾ ਹੋ ਗਿਆ ਹੋਵੇ ਮੇਰਾ ਤਾਇਆ ਸੀ ਜਿਹੜਾ ਮੇਰਾ ਤਾਇਆ ਫੌਜ ਚ ਭਰਤੀ ਸੀ ਨਾਂ ਸੀ ਉਹਦਾ ਚੰਨਾ ਸਿੰਘ ਐਸੇ ਇਹਨਾਂ ਦੀ ਅੰਗਰੇਜ਼ਾਂ ਦੀ ਫਰਾਂਸ ਨਾਲ ਲੜਾਈ ਲੱਗਦੀ ਹਾਂ ਲੱਗੀ ਵੀ ਉੱਥੇ ਜਾਨੀ ਜਿਹੜਾ ਜਿਵੇਂ ਆਪਣਾ ਹਰੀ ਸਿੰਘ ਜਰਨੈਲ ਹੋਇਆ ਉਹਨਾਂ ਦਾ ਜਿਹਨੂੰ ਹਟਲਰ ਕਹਿੰਦੇ ਆ ਹਾਂਜੀ ਹੁਣ ਮੇਰਾ ਚੇਤਾ ਨਹੀਂ ਇਹ ਕਿਹੜੇ ਸਨ ਦੇ ਵਿੱਚੋਂ ਭਰਤੀ ਹੋਇਆ ਤੇ ਜਾਨੀ 15 ਬੀਹਾਂ ਸਾਲਾਂ ਦੇ ਵਿੱਚ ਜਰਨੈਲ ਬਣ ਕੇ ਉਹਨੇ ਐਡਾ ਦਿਮਾਗ ਮੁਕਾਬਲਾ ਕੀਤਾ ਅੰਗਰੇਜ਼ਾਂ ਦਾ ਉਹਨੇ ਹਟਲਰ ਨੇ ਕੀਤਾ ਨਕਮੋਰ ਤੇ ਹਟਲਰ ਨੇ ਹਾਂ ਅਪੀ ਗੱਲ ਹੋਰ ਚਿੱਤੇ ਆ ਜਾਂਦੀ ਆ ਆਪਣੇ ਛਾਂਟਾ ਮਾਰ ਕੇ ਕਹਦਾ ਸੀ ਕਿ ਤੰਗੇ ਵਾਲੇ ਨੇ ਚੜ ਜਾ ਹਟ ਲੈ ਆਂ ਨੂੰ ਤੇ 6 ਮਹੀਨੇ ਦੀ ਸਜ਼ਾ ਕਰਤੀ ਅੰਗਰੇਜ਼ਾਂ ਨੇ ਅੱਛਾ ਐਡਾ ਜਨ ਗੁੱਸਾ ਮੰਨਿਆ ਤੇ ਉਹਨੇ ਫਿਰ ਤਾਂ ਜਾਨੀ ਜੋ ਕੀਤੀ ਤੇ ਨੱਕ ਮੋੜ ਤੇ ਤੇ ਇੱਥੇ ਆਪਣੇ ਰਾਤ ਸੀ ਆਪਣੇ ਹੱਥੋਂ ਫੇਰ ਖਾਂ ਮੰਨ ਲੈਣੀਆਂ ਫੌਜੀਆਂ ਦੀਆਂ ਕਿ ਉਹ ਆਚ ਬੁਹਾ ਕੇ ਤੇ ਲੈ ਜਾਣੇ ਉੱਥੇ ਲੈ ਜਾਣੇ ਉਧਰ ਜਿਹੜੇ ਜੇਲ੍ਹਦਾਰ ਸੀ ਤੇ ਨੰਬਰਦਾਰ ਇਹਨਾਂ ਨੂੰ ਆਰਡਰ ਲਾਤਾ ਵੀ ਇੰਨੇ ਨੇ ਬੰਦੇ ਪਰਤੀ ਕਰਾਓ ਧੱਕੇ ਨਾਲ ਬਿਲਕੁਲ ਆ ਟੱਕੇ ਨਾ ਹੁੰਦੇ ਸੀ ਤੇ ਲੋਕ ਜਾ ਕੇ ਮੱਕੀਆਂ ਹਾਉਂਦੇ ਸੀ ਆ ਮੇਰੇ ਤਾਇ ਦਾ ਪੁੱਤ ਉਹਨ ਮਰਿਆ ਅਦਾਸੀਂ ਮੱਕੀਆਂ ਚ ਪਾਉਂਦੇ ਰਹੇ ਆ ਜਾ ਜਾ ਕੇ ਟੱਕੇ ਨਾਲ ਜਾਂਦੇ ਬੋਸ ਮੰਗਦੇ ਸੀ ਉਹ ਹਾਂ ਚੱਲ ਇਹ ਮੇਰਾ ਤਾਇ ਰਾਜਨ ਉਥੋਂ ਸਾਡੀਆਂ ਅੱਖਾਂ ਬੰਨੀਆਂ ਬਨ ਕੇ ਜੁਆ ਚੜਾ ਲਿਆ ਚੜਾ ਕੇ ਤੇ ਫਰਾਂਸ ਲੈ ਗਏ ਲਿਜਾ ਕੇ ਤੇ ਸਾਨੂੰ ਭਈ ਤੋਰ ਤੇ ਲੜਾਈ ਨੂੰ ਲਾ ਕੇ ਮੋਰਚੇ ਬਹਿ ਗਏ ਲੈਕਸਟਨ ਆ ਪਰ ਪਹਿਲਾਂ ਕੋਈ ਨਾ ਆਇਆ ਉਦੋਂ ਬਾਅਦ ਰਾਤ ਨੂੰ ਉੱਠ ਫਿਰਦਿਆ ਜਿਵੇਂ ਆਪਣੇ ਅੱਗੇ ਰੋਜ ਫਿਰਦੇ ਸੀ ਤੂੰ ਤਾਂ ਦੇਖੇ ਡਾਰਾਂ ਦੀਆਂ ਡਾਰਾਂ ਉਹ ਰਾਤ ਨੂੰ ਰੋਟੀਆਂ ਦੀਆਂ ਡਾਰਾਂ ਆ ਗਈਆਂ ਅਰ ਆਸੀਂ ਆਖਿਆ ਫੌਜ ਆ ਗਈ ਸਟੇਨਿੰਗ ਨਾਲ ਬੀੜੀਆਂ ਦਿਨ ਚੜ ਦਿਨ ਬੋਤੇ ਬੋਤੇ ਮਾਰ ਕੇ ਸਰਤੀ 30 ਦਿਨ ਫਿਰ ਲਾਤੀ ਫੌਜ ਉਹਨਾਂ ਨੇ ਆਲਾ ਫੌਜ 라ਤੀ ਤੇ ਫੂਕੀ ਤੁਰੇ ਜਾਣ ਤੇ ਇਹ ਫੌਜ ਆਪਣੇ ਬੰਦੇ ਸੀ ਬੱਚੇ ਅੰਗਰੇਜ਼ ਵਾਲੇ ਸੀ ਜਦੋਂ ਪਿਆ ਤਾਂ ਤਾਂ ਤੋਂ ਅੱਗ ਵੱਧਦੀ ਸੀ ਤੇ ਆਪਣੀ ਸਾਰੀ ਫੌਜ ਪਿੱਛਾਂ ਹਟ ਗਈ ਉਹ ਪਿੱਛਾਂ ਹਟ ਗਈ ਤੇ ਇਹ ਮੈਂ ਮੋਰਸੇ 'ਚ ਬੈਠਾ ਰਿਹਾ ਜਦੋਂ ਮੈਂ ਦੇਖਿਆ ਵੀ ਪਿੱਛਾ ਤੋਂ ਗੋਲੀਆਂ ਨੂੰ ਹਟ ਗਈ ਤੇ ਮੈਨਰੇ ਕੱਲਾ ਤੇ ਆਰਾ ਮੈਂ ਬਾਹੇ ਗੁਰੂ ਬਾਹੇ ਗੁਰੂ ਕਰਕੇ ਤੇ ਨਾ ਤਾਹਾਂ ਸਿਰ ਚੱਕਿਆ ਦਾ ਮੋਰਚੇ ਸੋਂ ਆ ਕੰਨ ਲੈ ਗਈ ਗੋਲੀ ਚੱਕ ਕੇ ਫੇਰ ਬਾਹੇ ਗੁਰੂ ਬਾਹੇ ਗੁਰੂ ਕਰਦਾ ਬਹਿ ਗਿਆ ਫੇਰ ਆਹ ਦਾ ਦਵਾਰੇ ਮੈਂ ਕਿਹਾ ਬਾਹੇ ਗੁਰੂ ਨੇ ਵੀ ਕੁਛ ਨਹੀਂ ਕਰਨਾ ਹਿੰਮਤ ਕਰ ਆਹ ਦਾ ਦਵਾਰੇ ਜਦੋਂ ਉੱਠਿਆ ਫੇਰ ਆਹ ਨਾ ਮੇਰੇ ਪੱਗ ਲਈ ਝੱਟ ਕੇ ਮਾਰਿਆ ਮਾਸ ਪੱਟਿਆ ਗਿਆ ਕੇਸਕੂਸ ਮੱਚ ਗਏ ਤੇ ਪੱਗ ਕੱਕਤੀ ਉਹ ਤੀਜੀਆ ਰੁੱਠੇ ਫੇਰਾ ਇਥੇ ਡੌੜੇ ਤੇ ਲੈ ਗਿਆ ਮਾਸ ਡੌੜ ਪੁੱਟੋਂ ਬਸ ਗਿਆ ਮਾਸ ਲੈ ਗਈ ਕੱਢ ਕੇ ਭੋਲਾ ਜਾ ਅਰ ਮੈਂ ਬਾਹਰ ਨਿਕਲਿਆ ਬਾਹਰ ਨਿਕਲ ਕੇ ਆ ਵੀ ਲੈ ਕੇ ਸਟੇਨ ਚਤਰ ਕਿਸ ਨੇ ਪਿੱਛਾਂ ਜਨੋਂ ਆ ਗਿਆ ਇਹਨਾਂ ਦੇ ਗਾਹਾਂ ਮੋਰਚੇ ਲਾਏ ਵੀ ਤੇ ਜਿਹੜਾ ਵੱਡਾ ਅਫਸਰ ਸੀ ਤਾਂ ਲਹਿਰੇ ਦਾ ਹਰਚੰਦ ਸਿੰਘ ਸੀ ਉਹ ਇਹਦਾ ਸ਼ਗਮ ਮਾਮਾ ਸੀ ਜਦ ਉਹਦੇ ਕੋਲੇ ਆਇਆ ਤੇ ਆਖਿਓ ਕਹਿੰਦਾ ਵੀ ਤੂੰ ਆਰਾ ਮਾਮਾ ਮੇਰੇ ਤਾਂ ਜ਼ਖਮ ਬਹੁਤ ਹੋ ਗਏ ਠੀਕ ਹੈ ਜੀ ਬਈ ਜ਼ਖਮੀ ਹੋ ਗਿਆ ਤਾਂ ਉਹ ਜਾਣ ਬਸ ਗਈ ਤੇ ਆ ਜਿਹੜੀ ਡੌੜੇ ਵਾਲੀ ਸੱਟ ਆ ਇਹ ਥੋੜਾ ਤਖਲੀਪ ਆ ਮੈਨੂੰ ਇਹ ਲੈ ਗਈ ਮਾਸ ਕੱਢ ਕੇ ਉਹਦਾ ਚੰਨਲ ਸਿਆਂ ਜਿਹੜੇ ਆ ਗੋਲੀਆਂ ਆਉਂਦੀ ਆ ਸਟੇਨ ਦੀ ਇਹੜਾ ਨਹੀਂ ਕੋਈ ਤੋਂ ਪਤਾ ਲੱਗਦਾ ਇਹ ਫੌਜ ਦੇ ਪੇਸ਼ ਨਹੀਂ ਜਾਣ ਦਿੰਦੀ ਸੀ ਦਲੇਰ ਦਿਮਾਗੀ ਬਹੁਤ ਸਿਹਰਾ ਚਾਚਾ ਤਾਇਆ ਮਾਮਾ ਮੈਨੂੰ ਫੜਾ ਆਪਦੀ ਅਦੂਰਬੀਨ ਲਾਹੇੜਾ ਦੂਰਬੀਨ ਦੇਖ ਕੇ ਕਹਿੰਦਾ ਅਰੇ ਚਾਰ ਜਾਨੇ ਬੈਠੇ ਆ ਚਵਾਰੇ ਦੇ ਵਸਟੀਨ ਕੰਨ ਬੀੜੀਆਂ ਆ ਮੈਂ ਅੱਛਾ ਚਵਾਰਾ ਸੀਕ ਤੇ ਨੇੜੇ ਉਹਦਾ ਪਤਾ ਨਹੀਂ ਲੱਗਦਾ ਤਾਂ ਉਹ ਕੋਈ ਆਪਾਂ ਨੂੰ ਨਾਸ ਮਾਰੀ ਜਾਂਦੀ ਆ ਇਹਨੇ ਲਾਖੇ ਦੂਰਬੀਨ ਤੇ ਜਦੋਂ ਮਾਰੀਆਂ ਠੇਗਰੇ ਖੜ ਤੇ ਕੱਢ ਕੇ ਠੇਗਰੇ ਦੇਖਦਾ ਉਵੇਂ ਪੱਟੀ ਬੰਨੀ ਵੀ ਡੋਲੇ ਤੇ ਤਾਂ ਚੜ ਗਿਆ ਤਾਂ ਚੜ ਕੇ ਤੇ ਉਹਨਾਂ ਨੇ ਛਟੇਨਾ ਲਏ ਆ ਦੋ ਚੱਕਰੇ ਆ ਫੋਲ ਉਹ ਪਿੱਛਾ हट ਗਈ ਤੇ ਤੜਕੇ ਨੂੰ ਜਦੋਂ ਪੇਸ਼ ਕੀਤਾ ਤੇ ਵੱਡਾ ਜਿਹੜਾ ਅਫਸਰ ਸੀਦਾ ਅੰਗਰੇਜ਼ ਹੁਣ ਤਾਂ ਦਿੰਦੇ ਹੀ ਡੱਕਾ ਨਹੀਂ ਵੱਡੇ ਅੰਗਰੇਜ਼ ਨੇ ਮਰੱਬਾ ਪੜੀ ਦਾ ਦੇਤਾ ਮਰੱਬਾ ਪੜਾ ਮਰੱਬਾ ਮਿਲਿਆ ਸਾਨੂੰ ਕਿੱਥੇ ਮਿਲਿਆ ਸਾਨੂੰ ਜਿਹੜਿਆ ਕਾਬਲ ਖਨਾਰ ਕਹਿੰਦੇ ਆਪਣਾ ਰਾਤ ਸੀ ਉੱਥੇ ਹਰੀ ਸੋਂ ਨਲਗੂ ਹੁਣ ਦਾ ਲਿਆ ਆ ਵੇ ਆਪਣੇ ਆਪਣਾ ਹੀ ਮੁਲਕ ਸੀ ਉਹ ਅੜਕ ਦਰਿਆ ਨੰਗ ਕੇ ਜਿਹੜਾ ਜਿਉਂ ਰਾਜਾ ਰਣਜੀਤ ਸਿੰਘ ਛੀਰ ਹੋਇਆ ਨਾ ਹਰੀ ਸੋਂ ਨਲੂਆ ਛੀਰ ਹੋਇਆ ਉਦੋਂ ਜਿਉਂ ਚੜੇ ਤਾਂ ਪਤਾ ਲੱਗਿਆ ਤੇ ਉਦੋਂ ਰਾਜਾ ਰਣਜੀਤ ਸਿੰਘ ਫੌਜ ਲੈ ਕੇ ਚੜਿਆ ਅੜਕ ਚੜਿਆ ਦਾ ਵਾਲਾ ਸਖ ਕਹਿੰਦੇ ਰਾਜਾ ਇਹ ਅੜਕਾ ਉਹ ਕਹਿੰਦਾ ਜਿਹਦੇ ਮਨ ਚੜਕਾ ਉਹਨੂੰ ਅੜਕਾ ਉਹਨੇ ਘੋੜਾ ਬਚ ਸਿਰਤਾ ਦਰਿਆ ਦੇ ਅੱਧਾ ਪਾਣੀ ਪਾਰ ਕੇ ਇੱਧਰ ਤੇ ਇਧਰ ਨੰਗਾਓ ਫੌਜਾਂ ਨੰਗਾਈਆਂ ਤੋਪਾਂ ਰੇਤਾਂ ਦੇ ਵਿੱਚ ਦੀ ਰੇਤਾਂ ਜਾਮੋ ਸੇ ਨੰਦਾ ਅਦਾ ਕੋਈ ਰਹਿਤਾ ਨਹੀਂ ਗਿਆ ਨਹੀਂ ਫੇਰ ਘੋੜਾ ਕੱਢਿਆ ਫੇਰ ਦਰਿਆ ਚਾਲੂ ਹੋਇਆ ਹੁਣ ਆਪਣੇ 65 66 ਸਾਲ ਹੋ ਗਏ ਹੱਲੇ ਨੂੰ ਉਦੋਂ ਸਾਡਾ ਮਰੱਬਾ ਸੀ ਉੱਥੇ ਮੇਰਾ ਬਾਪੂ ਦਾ ਹੱਡਾ ਸੀ ਯਾਰ ਉਹ ਟਾਈਮ ਅਜੇ ਵੀ ਪਾਣੀ ਪਾੜਦਾ ਉੱਥੇ ਅੱਛਾ ਅੱਧਾ ਪਾਣੀ ਇੱਧਰ ਤੇ ਅੱਧਾ ਗਾਹ ਨੰਗ ਜਾਂਦਾ ਉਹਨਾਂ ਟਾਈਮ ਜਿੰਨਾ ਸਿਰ ਫੌਜਾਂ ਖੜੀਆਂ ਰਾਜ ਨੇ ਜਮਾ ਥੱਲੇ ਉੜੜ ਰਹਿਦਾ ਉਹ ਟੱਪ ਕੇ ਸਾਡਾ ਦਰਿਆ ਮਰੱਬਾ ਸੀ ਚੱਲ ਭਾਈ ਇਹ ਮੇਰਾ ਤਾਇਆ ਜਿਹਨੂੰ ਆਇਆ ਮੇਰਾ ਤਾਇਆ ਥੋੜਾ ਸੀ ਬੰਦਾ ਇਹੇ ਜਿਹਾ ਹੀ ਸੀ ਸ਼ਕੀਨ ਵਾਲਾ ਸੀ ਖਰਚਈਆ ਵਾਲਾ ਸੀ ਤੇ ਦੱਸਦੇ ਆਂ ਤਾਂ ਦੇਖਣੇ ਸੀਸਾ ਹਰ ਵਕਤ ਜੇਬ ਚ ਰੱਖਦਾ ਸੀ ਅੱਛਾ ਤੇ ਇਹਨਾਂ ਦਾ ਪੁੱਛਿਆ ਇਹਨਾਂ ਤਾਂ ਬੈਕ ਰਿਆ ਆ ਸਾਤ ਦੇ ਪਾ ਹੁੰਦੇ ਸੀ ਉਹ ਦੋ ਦੋ ਤਿੰਨ ਚਾਰ ਚਾਰ ਚੰਤਨ ਲਾ 6 ਰੁਪਏ ਬੈ ਹੋ ਜਾਂਦੀ ਸੀ ਹੂੰ ਬੈ ਕਰਕੇ ਆ ਕੇ ਇਥੋਂ ਸਿੰਗਾਪੁਰ ਜਾਵੜਿਆ ਹੂੰ ਦੱਸਿਆ ਨਹੀਂ ਕਿਸੇ ਨੂੰ ਵੀ ਸਿੰਗਾਪੁਰ ਜਾ ਕੇ ਚਿੱਠੀ ਪਾਤੀ ਆ ਨਾ ਵੀ ਉਹ ਪੈਸੇ ਦੀ ਝਾਕ ਨਾ ਕਰਿਓ ਪਰ ਬਾਪੂ ਨੂੰ ਆ ਨਾ ਵੀ ਮੈਂ ਤਾਂ ਉਹ ਬੈ ਕਰਿਆ ਆ ਮੇਰਾ ਬਾਪੂ ਸੀ ਉਹ 15 16 ਸਾਲ ਦਾ ਯਾਨੀ ਜونی ਫੁੱਟਦੀ ਸੀ 18 ਸਾਲ ਦਾ ਇਹਨੂੰ ਮੇਰੇ ਦਾਦੇ ਨੂੰ ਲਿਆ ਨਾਲ ਮੇਰੇ ਦਾਦੇ ਨੂੰ ਥੋੜਿਆ ਘਟਦੀ ਨਾ ਸੀ ਬਣਾ ਹੋਇਆ ਵੈ ਸੀ ਤੇ ਮੇਰੀ ਤਾਈ ਨੂੰ ਇਹਨੇ ਜਾ ਕੇ ਇਥੇ ਦਾਵਾ ਕਰਤਾ ਹੂੰ ਦਾਵਾ ਕਰਿਆ ਵਾ ਭਾਈ ਦਾਵਾ ਚੱਲਦਾ ਰਿਹਾ ਚੱਲਦਾ ਦੇ ਉਹ ਪੈੜੀ ਟੁੱਟ ਗਈ ਅਸੀਂ ਜਿੱਤ ਗਏ ਅੱਛਾ ਜੀ ਜਦੋਂ ਜਿੱਤ ਗਏ ਪੰਜ ਕਿੱਲੇ ਨਾਲ ਲੱਗਦੇ ਮਸਜਿਦ ਦੇ ਨਾਲ ਉਹ ਹੋਰ ساری ਪੈੜੀ ਠੀਕ ਹੋ ਗਈ ਉਹ ਜੇ ਮਰਾਪੂ ਕਾਜ ਫੜਾਵੇ ਨਾ ਚਿਰਾਖੇ ਮਾਰੇ ਇਹ ਬਾਪੂ ਵੀ ਇਉਂ ਕਰੋ ਅਗਰ ਕਿਰਤੀ ਕਹਿੰਦਾ ਐ ਕਹਿੰਦਾ ਮੈਂ ਆਖਿਆ ਲਾਲ ਲਾਲ ਸੀਦਣਾ ਲਾਲ ਐ ਨਹੀਂ ਇਹਨੇ ਕੰਮ ਕਰਨਾ ਮੈਂ ਆਦਾ ਉਹਨਾਂ ਟਾਈਮਾਂ ਦੇ 20 ਹੁਣ 25 ਰੁਪਏ ਦੇ ਵੇਚਣੇ ਬੀਠ ਕੇ ਫੜਾਤੇ ਅਗਰ ਰੁਪਏ ਵਾਲੇ ਜੇਬ ਚ ਉਦੋਂ ਹੀ ਦਸ ਖਤ ਕਰਤਾ ਦਸ ਖਤ ਕਰਤਾ ਤੇ ਭਾਈ ਪੈੜੀ ਸਾਡੇ ਹੱਕ ਜੀ ਹੋ ਗਈ ਇਹ ਜਾਇਆ ਕਰੇ ਉੱਥੇ ਜਾਇਆ ਕਰਨ ਤੇ ਉਹ ਦਰਾਸਤਾਂ ਨਾ ਬੰਦਿਆ ਕਰਨ ਤੇ ਬਾਪੂ ਜੀ ਰਿਆ ਕਰਨ ਡੱਕਾ ਬਣ ਬਣੀ ਨਾ ਸਾਡਾ ਇਹ ਮੁੜਿਆ ਕਰੇ ਇਥੋਂ ਫਿਰ ਹੱਲਿਓ ਪਹਿਲਾਂ ਉਹ ਹੱਲੇ ਵੇਲੇ ਉਹ ਵੀ ਤੁਹਾਨੂੰ ਦੱਸ ਦੂੰ ਹੱਲੇ ਵੇਲੇ ਮਾਰ ਗਏ ਰਾਖੀ ਰੱਖੇ ਹੋਏ ਸੀ ਇੱਕ ਦਾ ਗਰਨਾਮ ਸੀ ਗਰਨਾਮ ਤਾਂ ਮਾਰ ਗਏ ਸੀ ਤੇ ਗਰਦੇਵ ਦੇ ਸੱਟਾਂ ਹੀ ਸੀ ਉਹ ਵੀ ਨਿਕਲ ਗਏ ਸੀ ਭੱਜ ਕੇ ਦੋ ਤਿੰਨ ਮੁੰਡੇ ਨਿਕਲ ਗਏ ਉਹ ਫਿਰ ਗਰਨਾਮ ਕੋਲੇ ਤੋੜੇ ਵਾਲੀ ਰਫਰ ਸਾਡੇ ਗਰਦੇਵ ਜਿਹੜਾ ਮੈਂ ਅੱਗੇ ਭਰੀ ਸੀ ਉਹ ਤੇ ਮੁਕਾਬਲੇ 'ਚ ਮਰਿਆ ਉਹਦੇ ਕੋਲੇ ਪੱਕੀ 11 ਦੀ ਇੱਕ ਨੂਰਾ ਮੁਸਲਮਾਨ ਇੱਕ ਪਖੀਰਗਾ ਮੁਸਲਮਾਨ ਤੇ ਇਹ ਜੀ ਗਾਏ ਮੇਰੇ ਬਾਪੂਆਂ ਆ 5 6 ਜਾਣੇ ਨਜਾਇਜ਼ ਰਫਲਾਂ ਲੈ ਕੇ ਉਦੋਂ ਇਨੀ ਤਲਾਸ਼ੀ ਨਹੀਂ ਸੀ ਹੁੰਦੀ ਇਥੋਂ ਰੇਲ ਚੜ੍ਹ ਕੇ ਦੇਖ ਲਾ ਜਾ ਕੇ ਫਿਰ ਉਹ ਸੇ ਕੱਬ ਗਿਆ ਲਿਆ ਕਬਜਾ ਲੈ ਕੇ ਤੇ ਫਿਰ ਉਹ ਪੜੀ ਪਾਈ ਬੋਣ ਲੱਗੇ ਫਿਰ ਉਹ ਜਦੋਂ ਪੜੀ ਬੋਣ ਲਾਗੇ ਤੇ ਉਦੋਂ ਨੂੰ ਫਿਰ ਜਦੋਂ ਦੇਖਿਆ ਵੀ ਹਲ ਚੱਲੇ ਦਾ ਹੋ ਗਿਆ ਕੁਲਰਤ ਮਹਾਰਾਜ ਖਨੂ ਅਸੀਂ ਉਥੋਂ ਪੜੀ ਦੇ ਆਏ ਮਾਮਲੇ ਤੇ ਜੋ ਮਾਮਲੇ ਦੇ ਦੇ ਆਏ ਤੇ ਸਾਡੀ ਜਿਹੜੀ ਹੁਣ ਮੇਰੇ ਤਾਇ ਦਾ ਪੁੱਤ ਉਹਦਾ ਛੋਟਾ ਸੀ ਤੇ ਮੇਰੇ ਬਾਪੂ ਨੇ ਆਪ ਦੀ ਪੜੀ ਧਰਨੀ ਗੂਠਾ ਲਾਉਣਾ ਜਾਂ ਕੇ ਮੁਕਾਦਮੇ ਨੇ ਲਾ ਦਾਨੀ ਉਹ ਪਹਿਲੀ ਸਾਡੀ ਸਾਰੀ ਧਰੀ ਗਈ ਜਦੋਂ ਧਰੀ ਗਈ ਤੇ ਉਸ ਤੋਂ ਬਾਅਦ ਭਾਈ ਮੈਂ ਵੀ ਤਖੜਾ ਹੋ ਗਿਆ ਤੇ ਇਹ ਜਿਹੜਾ ਮੇਰੇ ਤਾਇ ਦਾ ਪੁੱਤ ਸੀ ਇਹ ਵਿਆਹ ਹੈ ਗਿਆ ਜਿਉਂ ਵਿਆਹ ਹੈ ਗਿਆ ਤੇ ਪੜੀ ਸਾਡੀ ਸਾਰੀ ਗਹਿਣੇ ਇਹ ਮੇਰੇ ਭਰਾ ਦਾ ਹੀ ਵਿਆਹ ਹੋ ਗਿਆ ਨਾਲ ਹੀ ਇਹਨੇ ਫਿਰ ਅੱਡ ਹੋਣ ਨੂੰ ਵੀ ਮੈਂ ਤਾਂ ਅੱਡ ਹੁਣ ਪੰਚਾਇਤ ਇਕੱਠੀ ਕਰ ਲਈ ਪੰਚਾਇਤ ਵਾਲੇ ਕਹਿੰਦੇ ਬਈ ਗੱਲ ਸੁਣ ਬਈ ਅੜ ਤੋਂ ਹੋ ਜੀ ਸਰਕੇ ਪਰ ਤੂੰ ਤਾਂ ਉਹ ਮੇਰਾ ਤਾਇਆ ਜਰੂਪ ਆਉਂਦਾ ਸੀ ਚਿੱਠੀਆਂ ਚਿੱਠੀਆਂ ਪਾਈਆਂ ਮੇਰੇ ਤਾਏ ਨੇ ਬਈ ਤੈਨੂੰ ਮੈਂ ਮਖਤਿਆਰਨਾਮਾ ਭੇਜਦਾ ਮੇਰੇ ਪਿਓ ਦਾ ਕਸੂਰ ਰਿਹਾ ਬਈ ਮਖਤਿਆਰਨਾਮੇ ਤੇ ਤਾਂ ਤੂੰ ਆਪਦੀ ਪਹਿਲੀ ਅੱਧੀ ਨਾ ਖਰਾ ਲਾ ਬਈ ਦੇਖ ਮੈਂ ਤਾਂ ਕਰਿਆ ਸੀ ਮੈਂ ਤਾਂ ਆਪਣੀ ਹਿੰਮਤ ਨਾ ਛਡਾਈ ਆ ਤੇ ਇਹ ਆਦਾ ਮੈਨੂੰ ਉਹਨਾਂਸ ਵੀ ਇਕੱਠੇ ਆ ਕਿੱਧਰ ਜਾਂਦੀ ਆ ਇਹ ਨਹੀਂ ਪਤਾ ਲੱਗਦਾ ਕੋਈ ਮਰ ਉਹ ਪਹਿਲਾਂ ਇਵੇਂ ਹੀ ਹੁੰਦਾ ਚਲ ਭਾਈ ਇਹ ਅੱਡ ਹੋ ਗਿਆ ਨਾ ਮੰਨਿਆ ਅੱਡ ਹੋ ਗਿਆ ਫੇਰ ਸਾਡੇ ਮੇਰੇ ਭੈਣਾਂ ਤਿੰਨ ਸੀ ਪਹਿਲੀ ਸਾਡੀ ਸਾਰੀ ਧਰੀ ਵੀ ਇਸ ਗੱਲ ਦਾ ਕੋਹ ਖਾ ਨਾ ਹੁੰਦਾ ਕਿ ਪਹਿਲੀ ਤੇ ਥਾਰੀ ਧਰੀ ਦਾ ਮਗਰੀਬੀ ਹੋਣੀ ਆ ਫਿਰ ਉਹ ਕਹਿੰਦੇ ਵੀ ਓਂ ਕਰ ਅਰੇ ਮੈਂ ਵਿਆਹ ਕਰ ਤੂੰ ਇੱਕ ਕੁੜੀ ਦਾ ਫਿਰ ਵਿਆਹ ਤੋਂ ਵੀ ਗਿਆ ਤਾਂ ਮੈਂ ਰੋਟੀ ਕਰ ਤੂੰ ਫਿਰ ਅਸੀਂ ਰੋਟੀ ਵੀ ਨਹੀਂ ਕਰਾਈ ਠੀਕ ਰਾਈ ਫੇਰ ਅਸੀਂ ਜਾਂ ਮੈਨੂੰ ਮੇਰੇ ਭਰਾ ਨੂੰ ਪਤਾ ਜਾਂ ਭਗਵਾਨ ਨੂੰ ਪਤਾ ਐਨਾ ਅਸੀਂ ਕੰਮ ਕੀਤਾ ਨਾ ਦਿਨ ਰਾਤ ਤੈ ਤੋਰਤੀ ਤੇ ਲੋਕਾਂ ਦੇ ਨਾਲ ਆ ਗਰਮੀਟ ਕੇ ਜਿਹੜੇ ਪੈੜੀ ਅੱਧ ਤੇ ਲੈਣ ਦੇ ਮਾਰਿਆ ਨੇ ਸਾੜੀ ਪੁੱਭ ਨਿਕਲਦੀ ਆ ਆਹ ਤੇ ਲੈਣ ਮਾਰਦੇ ਸਾਰੀ-ਸਾਰੀ ਦਾਤ ਤੇ ਬਟਨਾ ਹੀ ਪੋਈ ਜਾਣਗਾ ਮੈਂ ਚਾਰਾਂ ਗਾ ਕਲਿਆਣਾ ਪੁੱਟਾਂ ਪਾਉਂਦਾ ਸੀ ਵੀ ਅੱਧ ਤੇ ਪਲੀ ਪਲੀ ਲਾਵਾਂਗੇ ਤੇ ਭਰਾਵਾ ਐਡੀ ਅਸੀਂ ਤੰਗੀ ਕੱਟੀ ਤੂੰ ਗੱਲ ਛੱਡ ਦੇ ਫੇ ਹੌਲੀ-ਹੌਲੀ ਹੌਲੀ-ਹੌਲੀ ਦੇਖ ਲੈ ਮਹਾਰਾਜਾ ਕਹਿੰਦੇ ਆ ਸਿਆਣੇ ਉਦਮੂਰੇ ਲక్ష్ਮੀ ਤੇ ਪੱਖੇ ਮੂਰੇ ਪੌਣ ਜੇ ਬੰਦਾ ਉਦਮ ਕਰੇ ਤਾਂ ਲਾਜ਼ਮੀ ਕੁਛ ਨਾ ਕੁਛ ਬਣਦਾ ਹੈ ਤੇ ਜਮਾ ਹਵਾ ਨਹੀਂ ਪੱਖਾ ਲਾਲਾ ਪੌਣ ਬਣਾ ਲੰਦਾ ਜੇ ਭਾਈ ਆ ਕੀਤੀ ਆ ਮੇਰੇ ਮਹਾਰਾਜ ਨੇ ਦੇਖ ਲਾ ਸਾਡੇ ਦਿਨ ਫੇਰਤੇ ਆ ਸਾਰਾ ਕੋਈ ਕੂਠਾਂ ਪਾਈ ਬੈਠੇ ਆ ਮौजਾਂ ਕਰਦੇ ਆ ਦੋ ਮੇਰੀਆਂ ਪੋਤੀਆਂ ਕੈਨੇਡਾ ਚ ਤੇ ਇਹ ਦੋ ਮੁੰਡੇ ਆ ਥੱਲੇ ਸਤ ਤਿੰਨ ਲਾਇਸੈਂਸ ਬਣਾਏ ਹੋਏ ਆ ਡਵਾਈਸ ਦੇ ਵਿੱਚ ਜਿਹੜਾ ਮੁੰਡਾ ਹੁਣ ਛੁੱਟੀ ਘਟ ਗਿਆ ਤਿੰਨ ਲਾਇਸੈਂਸ ਬਣਾਏ ਆ ਤੇ ਪੰਜ ਗੱਡੀਆਂ ਇੱਕ ਵੱਡੀ ਛੋਟੀ ਬਾਤ ਸਾ ਬੰਦੇ ਟੂਨ ਨੂੰ ਇਹਦੀ ਆਰਡ ਰੱਖੀ ਵੀ ਆ ਇਹ ਜੀ ਗੱਡੀ ਵਧੀਆ ਉੱਤੇ ਸਾਡੇ ਪਿੰਡ ਦੇ ਉੱਥੇ ਗਏ ਮੁੰਡੇ ਉਹਨੇ ਕੋਲੇ ਆ ਕੇ ਕਹਿੰਦੇ ਜਿਹੜਾ ਬਾਦਰ ਕੋਲੇ ਗੱਡੀ ਨਹੀਂ ਚਾਹੀਦੀ ਉਹਦੀ ਰੱਖੀ ਸੀ ਹੈ ਤੇ ਮਹਾਰਾਜ ਦੇ ਭਾਈ ਦੇ ਨਾ ਤੇ ਮਹਾਰਾਜ ਨੇ ਦਿਨ ਫੇਰ ਤੇ ਮਿਹਨਤ ਕਰਦੇ ਹਾਂ ਹਾਂ ਮਿਹਨਤ ਜ਼ਰੂਰ ਕਰੇ ਬੰਦਾ ਪਰ ਇੰਨੀ ਗੱਲ ਆ ਕਿਸੇ ਦੀ ਮਾਰੀ ਨਾ ਕਰੇ ਜੇ ਚੰਗੀ ਨਹੀਂ ਹੁੰਦੀ ਤਾਂ ਮਾਰੀ ਬਣਾ ਖਾਰਾ ਤੇ ਫੇਰ ਆਪਾਂ ਇੱਥੇ ਜਿਹੜੀ ਆ ਭਰੀ ਸੀ ਤਾਂ ਉਦੋਂ ਤੇ ਮੇਰੇ ਉਸੇ ਤਾਇ ਦੇ ਪੋਤੇ ਵਾਰ ਆ ਉਹਨਾਂ ਨੇ ਉੱਥੋਂ ਸੁਣ ਕੇ ਕਿ ਮੇਰੇ ਭਤੀਜੇ ਨੂੰ ਪਿੰਡ ਪਾਈ ਆਦਾ ਦੇਖਾ ਚਾਚੇ ਦੀ ਭਰੀ ਫਿਰ ਇਹਨਾਂ ਨੇ ਸੁਣੀ ਉਹਨਾਂ ਦੇ ਵੀ ਕੰਨ ਖੁੱਲ ਕੇ ਵੀ ਸਾਡੀ ਖਾਤਰ ਇੰਨਾ ਕੀਤਾ ਹਾਂ